ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ tv punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਐਲਬਰਟਾ ਦੇ ਇਮੀਗ੍ਰੇਸ਼ਨ ਮੰਤਰੀ ਬਜ਼ੁਰਗਾਂ ਨੂੰ ਸੱਦਣ ਦੇ ਖਿਲਾਫ, ਕਿਹਾ ਬਜ਼ੁਰਗਾਂ ਨੂੰ ਸੱਦਣ ਨਾਲ ਹੈਲਥ ਕੇਅਰ ਤੇ ਪਵੇਗਾ ਵਾਧੂ ਭਾਰ। ਕੈਨੇਡਾ ਨੇ ਮਾਪਿਆਂ ਦੀ ਪੀਆਰ ਲਈ ਆਮਦਨ ਹੱਦ ਵਧਾਈ, ਅੱਠ ਜੁਲਾਈ ਤੋਂ ਭੇਜੇ ਜਾਣਗੇ ਸਪਾਂਸਰਸ਼ਿਪ ਦਾਖਲ ਕਰਨ ਦੇ ਸੱਦੇ। ਕੈਨੇਡਾ ਸਰਕਾਰ ਵੱਲੋਂ ਪੰਤਾਲੀ ਦਿਨ 'ਚ ਵਰਕ ਪਰਮਿਟ ਦੇਣ ਦਾ ਦਾਅਵਾ, ਸਰਕਾਰ ਨੇ ਡਗ ਫੋਰਡ ਦੇ ਦੋ ਸਾਲ ਦੇ ਉਡੀਕ ਸਮੇਂ ਨੂੰ ਦੱਸਿਆ ਗਲਤ। ਪਿਛਲੇ ਪੰਜ ਸਾਲਾਂ 'ਚ ਜਾਰੀ ਹੋਏ ਸਟੱਡੀ ਵੀਜ਼ਿਆਂ ਦੀ ਪੜਤਾਲ ਸ਼ੁਰੂ, ਕੈਨੇਡਾ ਸਰਕਾਰ ਜਾਂਚ ਦੇ ਆਧਾਰ ਤੇ ਦੋ ਹਜ਼ਾਰ ਸਤਾਈ ਮਗਰੋਂ ਬਣਾਏਗੀ ਨੀਤੀ। ਐਲਬਰਟਾ ਦੇ ਇਮੀਗ੍ਰੇਸ਼ਨ ਮੰਤਰੀ ਜੋਸਫ ਸ਼ੋ ਨੇ ਕਿਹਾ ਹੈ ਕਿ ਉਹ ਫੈਡਰਲ ਸਰਕਾਰ ਦੀ ਉਸ ਯੋਜਨਾ ਨੂੰ ਲੈ ਕੇ ਚਿੰਤਤ ਨੇ ਜਿਸ ਵਿੱਚ ਕੈਨੇਡਾ 'ਚ ਪਹਿਲਾਂ ਹੀ ਰਹਿ ਰਹੇ ਪ੍ਰਵਾਸੀਆਂ ਦੇ ਮਾਪਿਆਂ ਅਤੇ ਬਜ਼ੁਰਗਾਂ ਨੂੰ ਕੈਨੇਡਾ ਲਿਆਂਦਾ ਜਾਵੇਗਾ। ਇਸ ਯੋਜਨਾ ਤਹਿਤ ਫੈਡਰਲ ਸਰਕਾਰ ਉਹਨਾਂ ਲੋਕਾਂ ਤੋਂ ਦਸ ਹਜ਼ਾਰ ਅਰਜ਼ੀਆਂ ਲੈਣ ਦੀ ਯੋਜਨਾ ਬਣਾ ਰਹੀ ਹੈ ਜਿਨ੍ਹਾਂ ਪ੍ਰਵਾਸੀਆਂ ਨੇ ਪਹਿਲਾਂ ਪਰਿਵਾਰਕ ਮੈਂਬਰਾਂ ਨੂੰ ਸਪਾਂਸਰ ਕਰਨ 'ਚ ਦਿਲਚਸਪੀ ਦਿਖਾਈ। ਜੋਸਫ ਸ਼ੋ ਨੇ ਦਸ ਹਜ਼ਾਰ ਦੀ ਗਿਣਤੀ ਤੇ ਇਤਰਾਜ਼ ਜਤਾਇਆ ਹੈ। ਉਹਨਾਂ ਨੇ ਕਿਹਾ ਕਿ ਇਹ ਗਿਣਤੀ ਐਲਬਰਟਾ ਦੇ ਹੈਲਥ ਸਿਸਟਮ, ਘਰਾਂ ਦੀ ਉਪਲਬਧਤਾ ਅਤੇ ਸਮਾਜਿਕ ਸੇਵਾਵਾਂ ਉੱਤੇ ਬਹੁਤ ਵੱਧ ਦਬਾਅ ਪਾ ਸਕਦੀ ਹੈ। ਇਸ ਤਰ੍ਹਾਂ ਦੇ ਫੈਸਲੇ ਸੂਬਿਆਂ ਨਾਲ ਬਿਨਾਂ ਸਲਾਹ ਮਸ਼ਵਰੇ ਦੇ ਲਏ ਜਾਣਾ ਠੀਕ ਨਹੀਂ ਹੈ। ਫੈਡਰਲ ਇਮੀਗ੍ਰੇਸ਼ਨ ਮੰਤਰੀ ਲੀਨਾ ਡੈਬ ਦੇ ਦਫ਼ਤਰ ਨੇ ਕਿਹਾ ਹੈ ਕਿ ਇਹ ਦਸ ਹਜ਼ਾਰ ਅਰਜ਼ੀਆਂ ਸਿਰਫ ਸ਼ੁਰੂਆਤੀ ਕਦਮ ਹਨ ਤੇ ਅਸਲ ਟੀਚਾ ਚੌਵੀ ਹਜ਼ਾਰ ਪੰਜ ਸੌ ਹੈ। ਉਹਨਾਂ ਕਿਹਾ ਕਿ ਪਰਿਵਾਰਕ ਮਿਲਾਪ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਦਾ ਅਹਿਮ ਹਿੱਸਾ ਹੈ ਅਤੇ ਜਿਹੜੇ ਮਾਪੇ ਜਾਂ ਦਾਦਾ ਦਾਦੀ ਇਸ ਸਕੀਮ ਰਾਹੀਂ ਆਉਂਦੇ ਨੇ, ਉਹਨਾਂ ਦਾ ਖਰਚਾ ਸਪਾਂਸਰ ਕਰਨ ਵਾਲਾ ਵਿਅਕਤੀ ਚੁੱਕਦਾ ਹੈ। ਇਸ ਲਈ ਸੂਬਿਆਂ ਉੱਤੇ ਵਾਧੂ ਬੋਝ ਨਹੀਂ ਪੈਂਦਾ। ਫੈਡਰਲ ਦਫ਼ਤਰ ਨੇ ਇਹ ਵੀ ਦੱਸਿਆ ਕਿ ਇਹ ਪਰਿਵਾਰਕ ਮੈਂਬਰ ਸਿਰਫ ਸਮਾਜਿਕ ਹੀ ਨਹੀਂ ਸਗੋਂ ਆਰਥਿਕ ਲਾਹੇ ਵੀ ਲਿਆਉਂਦੇ ਨੇ, ਜਿਵੇਂ ਕਿ ਘਰ ਦੇ ਕੰਮਾਂ 'ਚ ਮਦਦ ਕਰਨੀ ਜਾਂ ਬੱਚਿਆਂ ਦੀ ਦੇਖਭਾਲ ਕਰਨਾ, ਜਿਸ ਨਾਲ ਮਾਪੇ ਆਸਾਨੀ ਨਾਲ ਨੌਕਰੀ ਕਰ ਸਕਦੇ ਨੇ। ਸ਼ੌ ਨੇ ਆਪਣੇ ਬਿਆਨ 'ਚ ਕਿਹਾ ਕਿ ਉਹ ਪਰਿਵਾਰਕ ਮਿਲਾਪ ਦੀ ਮਹੱਤਤਾ ਨੂੰ ਸਮਝਦੇ ਨੇ, ਪਰ ਇਹਨਾਂ ਲੋੜੀਂਦੇ ਇੰਤਜ਼ਾਮਾਂ ਤੋਂ ਬਿਨਾਂ ਵੱਡੀ ਗਿਣਤੀ 'ਚ ਬਜ਼ੁਰਗਾਂ ਨੂੰ ਬੁਲਾਉਣਾ ਹੈਲਥ ਕੇਅਰ ਸਿਸਟਮ ਲਈ ਗੰਭੀਰ ਚੁਣੌਤੀ ਬਣ ਸਕਦਾ ਹੈ। ਉਹਨਾਂ ਕਿਹਾ ਕਿ ਜੇਕਰ ਸਿਸਟਮ ਉੱਤੇ ਵਧੇਰੇ ਦਬਾਅ ਪਿਆ ਤਾਂ ਨਵੇਂ ਆਏ ਲੋਕਾਂ ਨੂੰ ਸਮੇਂ ਸਿਰ ਸਿਹਤ ਸੇਵਾਵਾਂ ਨਹੀਂ ਮਿਲ ਸਕਣਗੀਆਂ। ਬਜ਼ੁਰਗ ਲੋਕ ਆਮ ਤੌਰ ਤੇ ਵਧੇਰੇ ਸਿਹਤ ਸੇਵਾਵਾਂ ਦੀ ਲੋੜ ਰੱਖਦੇ ਨੇ ਤੇ ਜੇ ਉਹਨਾਂ ਨੂੰ ਵਾਧੂ ਸਹੂਲਤਾਂ ਦੇ ਬਿਨਾਂ ਲਿਆਂਦਾ ਗਿਆ ਤਾਂ ਇਹ ਸਿਸਟਮ ਲਈ ਮੁਸ਼ਕਲ ਪੈਦਾ ਕਰੇਗਾ। ਸ਼ੌ ਨੇ ਕਿਹਾ ਕਿ ਐਲਬਰਟਾ ਦੀ ਸਰਕਾਰ ਚਾਹੁੰਦੀ ਹੈ ਕਿ ਸਮੁੱਚੀ ਇਮੀਗ੍ਰੇਸ਼ਨ ਪ੍ਰਤੀ ਸਾਲ ਦੇ ਵਿੱਚ ਪੰਜ ਲੱਖ ਤੋਂ ਘੱਟ ਇਹਨੂੰ ਕੀਤਾ ਜਾਵੇ ਅਤੇ ਸਥਾਨਕ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਨਵੇਂ ਆਉਣ ਵਾਲਿਆਂ ਦੀ ਚੋਣ ਕਰਨ 'ਚ ਸੂਬਿਆਂ ਦੀ ਇੱਕ ਮਜ਼ਬੂਤ ਭੂਮਿਕਾ ਹੋਵੇ। ਸ਼ੌ ਦੀਆਂ ਟਿੱਪਣੀਆਂ ਉਦੋਂ ਆਈਆਂ ਨੇ ਜਦੋਂ ਐਲਬਰਟਾ ਪ੍ਰੀਮੀਅਰ ਡੈਨੀਅਲ ਸਮਿਥ ਦੀ ਅਗਵਾਈ ਵਾਲਾ ਇੱਕ ਪੈਨਲ ਲੋਕਾਂ ਤੋਂ ਕਈ ਵਿਸ਼ਿਆਂ ਤੇ ਰਾਏ ਜਾਣਨ ਲਈ ਸੂਬੇ ਦਾ ਦੌਰਾ ਕਰ ਰਿਹਾ ਹੈ, ਜਿਸ ਵਿੱਚ ਇਹ ਵਿਸ਼ਾ ਵੀ ਸ਼ਾਮਲ ਹੈ ਕਿ ਕੀ ਅਲਬਰਟਾ ਖੁਦ ਦੀ ਇਮੀਗ੍ਰੇਸ਼ਨ ਪ੍ਰਣਾਲੀ ਬਣਾਵੇ ਤੇ ਕੀ ਗੈਰ ਮਨਜ਼ੂਰਸ਼ੁਦਾ ਨਵੇਂ ਪ੍ਰਵਾਸੀਆਂ ਨੂੰ ਹੈਲਥ ਕੇਅਰ ਵਰਗੀਆਂ ਸੇਵਾਵਾਂ ਤੱਕ ਪਹੁੰਚ ਕਰਨ ਤੋਂ ਰੋਕਿਆ ਜਾਵੇ। ਐਡਮਿੰਟਨ 'ਚ ਇੱਕ ਟਾਊਨ ਹਾਲ ਦੌਰਾਨ ਇੱਕ ਨਾਗਰਿਕ ਨੇ ਸਮਿਥ ਉੱਤੇ ਇਮੀਗ੍ਰੈਂਟਸ ਦੇ ਖਿਲਾਫ ਗੱਲਾਂ ਕਰਨ ਦਾ ਇਲਜ਼ਾਮ ਲਾਇਆ। ਸਮਿਥ ਨੇ ਕਿਹਾ ਕਿ ਸੂਬਾ ਰਹਿਣ ਸਹਿਣ ਦੇ ਖਰਚ, ਹਸਪਤਾਲਾਂ ਦੀ ਭੀੜ, ਸਕੂਲਾਂ ਦੇ ਆਕਾਰ ਅਤੇ ਸਮਾਜਿਕ ਸੇਵਾਵਾਂ ਉੱਤੇ ਪੈ ਰਹੇ ਵਾਧੂ ਦਬਾਅ ਲਈ ਹੱਲ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਫੈਡਰਲ ਸਰਕਾਰ ਦੋ ਹਜ਼ਾਰ ਪੱਚੀ 'ਚ ਲਗਭਗ ਇੱਕ ਮਿਲੀਅਨ ਇਮੀਗ੍ਰੇਸ਼ਨ ਅਰਜ਼ੀਆਂ ਨੂੰ ਮਨਜ਼ੂਰੀ ਦੇਣ ਦੀ ਯੋਜਨਾ 'ਚ ਹੈ, ਜਿਸ ਵਿੱਚ ਵਰਕ ਵੀਜ਼ਾ ਵਾਲੇ ਟੈਂਪਰੇਰੀ ਰੈਜ਼ੀਡੈਂਟਸ, ਵਿਦਿਆਰਥੀ, ਸ਼ਰਨਾਰਥੀ ਅਤੇ ਪ੍ਰਵਾਸੀਆਂ ਦੇ ਮਾਪਿਆਂ ਤੇ ਹੋਰ ਦਾਦਾ ਦਾਦੀ ਵਰਗੇ ਨਵੇਂ ਪੀਆਰ ਸ਼ਾਮਲ ਨੇ। ਕੈਨੇਡਾ ਦੇ ਪ੍ਰੀਮੀਅਰਸ ਨੇ ਵੀ ਫੈਡਰਲ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਇਮੀਗ੍ਰੇਸ਼ਨ ਟੀਚੇ ਬਣਾਉਂਦੇ ਹੋਏ ਉਹਨਾਂ ਨਾਲ ਜ਼ਿਆਦਾ ਸਲਾਹ ਕਰੇ ਅਤੇ ਸੂਬਿਆਂ ਨੂੰ ਆਪਣੀ ਆਰਥਿਕ ਲੋੜ ਮੁਤਾਬਕ ਜ਼ਿਆਦਾ ਇਮੀਗ੍ਰੈਂਟਸ ਲਿਆਉਣ ਦੀ ਆਜ਼ਾਦੀ ਮਿਲੇ। ਮਾਪਿਆਂ ਨੂੰ ਕੈਨੇਡਾ ਸੱਦਣ ਦੇ ਇੱਛੁਕ ਪ੍ਰਵਾਸੀਆਂ ਲਈ ਘੱਟੋ-ਘੱਟ ਆਮਦਨ ਦੀ ਸ਼ਰਤ ਚੁੱਪ ਚਪੀਤੇ ਵਧਾ ਦਿੱਤੀ ਗਈ ਹੈ। ਇਮੀਗ੍ਰੇਸ਼ਨ ਐਂਡ ਸਿਟੀਜ਼ਨਸ਼ਿਪ ਵਿਭਾਗ ਮੁਤਾਬਕ parents and grand parents programme ਅਧੀਨ ਸਪਾਂਸਰਸ਼ਿਪ ਵਾਸਤੇ ਕੈਨੇਡੀਅਨ ਨਾਗਰਿਕਾਂ ਜਾਂ ਪਰਮਾਨੈਂਟ ਰੈਜ਼ੀਡੈਂਟਸ ਦੀ ਘੱਟੋ-ਘੱਟ ਆਮਦਨ ਸੰਤਾਲੀ ਹਜ਼ਾਰ ਪੰਜ ਸੌ ਉਣੰਜਾ ਡਾਲਰ ਸਾਲਾਨਾ ਹੋਣੀ ਚਾਹੀਦੀ ਹੈ। ਇਹ ਰਕਮ ਪਿਛਲੇ ਸਾਲ ਲਾਗੂ ਸ਼ਰਤ ਤੋਂ ਤਿੰਨ ਹਜ਼ਾਰ ਡਾਲਰ ਵੱਧ ਬਣਦੀ ਹੈ ਤੇ ਪਰਿਵਾਰ 'ਚ ਸਿਰਫ ਦੋ ਮੈਂਬਰ ਹੋਣ ਤੇ ਹੀ ਲਾਗੂ ਹੋਵੇਗੀ। ਪਰਿਵਾਰ 'ਚ ਤਿੰਨ ਮੈਂਬਰ ਹੋਣ ਤੇ ਸਾਲਾਨਾ ਆਮਦਨ ਦੀ ਸ਼ਰਤ ਅਠਵੰਜਾ ਹਜ਼ਾਰ ਚਾਰ ਸੌ ਛਪੰਜਾ ਡਾਲਰ ਹੋ ਜਾਂਦੀ ਹੈ ਤੇ ਇਹ ਰਕਮ ਦੋ ਹਜ਼ਾਰ ਚੌਵੀ 'ਚ ਲਾਗੂ ਸ਼ਰਤ ਤੋਂ ਚਾਰ ਹਜ਼ਾਰ ਡਾਲਰ ਵੱਧ ਬਣਦੀ ਹੈ। ਕੈਨੇਡਾ ਰਹਿੰਦੇ ਪਰਿਵਾਰ 'ਚ ਚਾਰ ਮੈਂਬਰ ਹੋਣ ਤੇ ਘੱਟੋ-ਘੱਟ ਆਮਦਨ ਸੱਤਰ ਹਜ਼ਾਰ ਨੌ ਸੌ ਬਹੱਤਰ ਡਾਲਰ ਹੋਣੀ ਚਾਹੀਦੀ ਹੈ, ਤਾਂ ਹੀ ਮਾਪਿਆਂ, ਦਾਦਾ ਦਾਦੀ ਜਾਂ ਨਾਨਾ ਨਾਨੀ ਨੂੰ ਸਪਾਂਸਰ ਕਰਨ ਦੀ ਇਜਾਜ਼ਤ ਮਿਲਦੀ ਹੈ। ਇੱਥੇ ਦੱਸਣਾ ਬਣਦਾ ਕਿ ਇਮੀਗ੍ਰੇਸ਼ਨ ਵਿਭਾਗ ਵੱਲੋਂ parents and grand parents programme ਅਧੀਨ ਦਸ ਹਜ਼ਾਰ ਨਵੀਆਂ ਅਰਜ਼ੀਆਂ ਪ੍ਰਵਾਨ ਕਰਨ ਦਾ ਐਲਾਨ ਕੀਤਾ ਗਿਆ ਹੈ ਤੇ ਸਤਾਰਾਂ ਹਜ਼ਾਰ ਤੋਂ ਵੱਧ ਸੰਭਾਵਿਤ ਸਪਾਂਸਰਜ਼ ਨੂੰ ਅਠਾਈ ਜੁਲਾਈ ਤੋਂ ਅਰਜ਼ੀਆਂ ਦਾਖਲ ਕਰਨ ਦੇ ਸੱਦੇ ਭੇਜਣ ਦਾ ਸਿਲਸਿਲਾ ਆਰੰਭਿਆ ਜਾ ਰਿਹਾ ਹੈ। ਦਿਲਚਸਪੀ ਦਾ ਪ੍ਰਗਟਾਵਾ ਦਾਖਲ ਕਰਨ ਦੇ ਬਾਵਜੂਦ ਅਠਾਈ ਜੁਲਾਈ ਤੋਂ ਬਾਅਦ ਸਪਾਂਸਰਸ਼ਿਪ ਦਾਖਲ ਕਰਨ ਦਾ ਪੱਕਾ ਸੱਦਾ ਹਾਸਲ ਕਰਨ ਤੋਂ ਖੁੰਝੇ ਪ੍ਰਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਸੁਪਰ ਵੀਜ਼ਾ ਜਾਂ ਦਸ ਸਾਲ ਦੇ ਮਲਟੀਪਲ ਐਂਟਰੀ ਵੀਜ਼ਾ ਦੀ ਆਪਸ਼ਨ ਲੈ ਸਕਦੇ ਨੇ। ਸੁਪਰ ਵੀਜ਼ਾ ਰਾਹੀਂ ਪ੍ਰਵਾਸੀਆਂ ਦੇ ਮਾਪੇ, ਦਾਦਾ ਦਾਦੀ ਜਾਂ ਨਾਨਾ ਨਾਨੀ ਪੰਜ ਸਾਲ ਤੱਕ ਕੈਨੇਡਾ 'ਚ ਰਹਿ ਸਕਦੇ ਨੇ। ਇਸ ਤੋਂ ਇਲਾਵਾ ਕੈਨੇਡਾ 'ਚ ਮੌਜੂਦਗੀ ਦੌਰਾਨ ਦੋ ਸਾਲ ਦੀ ਮਿਆਦ ਹੋਰ ਵਧਾਈ ਜਾ ਸਕਦੀ ਹੈ। ਸਾਲ ਦੋ ਹਜ਼ਾਰ ਚੌਵੀ ਦੌਰਾਨ ਪੈਂਤੀ ਹਜ਼ਾਰ ਸੱਤ ਸੌ ਬਿਨੈਕਾਰਾਂ ਨੂੰ ਅਰਜ਼ੀ ਦਾਖਲ ਕਰਨ ਦਾ ਸੱਦਾ ਦਿੱਤਾ ਗਿਆ, ਜਿਨ੍ਹਾਂ 'ਚੋਂ ਵੀਹ ਹਜ਼ਾਰ ਪੰਜ ਸੌ ਅਰਜ਼ੀਆਂ ਪ੍ਰਵਾਨ ਕੀਤੀਆਂ ਜਾਣਗੀਆਂ। ਇਮੀਗ੍ਰੇਸ਼ਨ ਬਾਰੇ ਸਾਲਾਨਾ ਰਿਪੋਰਟ ਮੁਤਾਬਕ ਦੋ ਹਜ਼ਾਰ ਤੇਈ ਦੇ ਅੰਤ ਤੱਕ ਪੇਰੈਂਟਸ ਐਂਡ ਗ੍ਰੈਂਡ ਪੇਰੈਂਟਸ ਨੂੰ ਪੀਆਰ ਵਾਲੀ ਸ਼੍ਰੇਣੀ ਅਧੀਨ ਚਾਲੀ ਹਜ਼ਾਰ ਤੋਂ ਵੱਧ ਸਪਾਂਸਰਸ਼ਿਪ ਅਰਜ਼ੀਆਂ ਵਿਚਾਰ ਅਧੀਨ ਸਨ ਅਤੇ ਪ੍ਰੋਸੈਸਿੰਗ ਦਾ ਸਮਾਂ ਦੋ ਸਾਲ ਮੰਨਿਆ ਜਾਂਦਾ ਹੈ।
ਕੈਨੇਡਾ ਸਰਕਾਰ ਨੇ ਓਨਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਵੱਲੋਂ ਕੀਤੇ ਦਾਅਵੇ ਨੂੰ ਸਰਾਸਰ ਝੂਠ ਕਰਾਰ ਦਿੰਦਿਆਂ ਕਿਹਾ ਏ ਕਿ ਅਸਾਈਲਮ ਮੰਗਣ ਵਾਲਿਆਂ ਨੂੰ ਸਿਰਫ ਪੰਤਾਲੀ ਦਿਨ ਦੇ ਅੰਦਰ ਕੰਮ ਕਰਨ ਦਾ ਹੱਕ ਮਿਲ ਜਾਂਦਾ ਹੈ। ਡਗ ਫੋਰਡ ਨੇ ਦਾਅਵਾ ਕੀਤਾ ਸੀ ਕਿ ਕੈਨੇਡਾ 'ਚ ਪਨਾਹ ਮੰਗਣ ਵਾਲਿਆਂ ਨੂੰ ਵਰਕ ਪਰਮਿਟ ਵਾਸਤੇ ਦੋ ਸਾਲ ਉਡੀਕ ਕਰਨੀ ਪੈਂਦੀ ਹੈ, ਜਿਸ ਦੇ ਮੱਦੇਨਜ਼ਰ ਸੂਬਾ ਸਰਕਾਰ ਆਪਣੇ ਪੱਧਰ ਤੇ ਵਰਕ ਪਰਮਿਟ ਜਾਰੀ ਕਰਨ ਦੀ ਪ੍ਰਕਿਰਿਆ ਆਰੰਭੇਗੀ। ਕੈਨੇਡੀਅਨ ਮੀਡੀਆ ਦੀ ਰਿਪੋਰਟ ਮੁਤਾਬਕ ਇਮੀਗ੍ਰੇਸ਼ਨ ਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਦੇ ਇੱਕ ਬੁਲਾਰੇ ਨੇ ਕਿਹਾ ਹੈ ਕਿ ਕੈਨੇਡਾ 'ਚ ਪਨਾਹ ਦੀ ਅਰਜ਼ੀ ਦੇ ਹਿੱਸੇ ਵਜੋਂ ਸ਼ਰਨਾਰਥੀਆਂ ਵੱਲੋਂ ਵਰਕ ਪਰਮਿਟ ਦੀ ਗੁਜ਼ਾਰਿਸ਼ ਵੀ ਕੀਤੀ ਜਾਂਦੀ ਹੈ। ਇਹ ਗੁਜ਼ਾਰਿਸ਼ ਆਨਲਾਈਨ ਪੋਰਟਲ ਰਾਹੀਂ ਕੀਤੀ ਜਾ ਸਕਦੀ ਹੈ, ਪਰ ਮੈਡੀਕਲ ਟੈਸਟ ਲਾਜ਼ਮੀ ਹੁੰਦਾ ਹੈ। ਅਰਜ਼ੀ ਤੇ ਗੌਰ ਕਰਨ ਲਈ ਇਸ ਨੂੰ ਇਮੀਗ੍ਰੇਸ਼ਨ ਰਿਫਿਊਜੀ ਬੋਰਡ ਕੋਲ ਭੇਜ ਦਿੱਤਾ ਜਾਂਦਾ ਹੈ ਤੇ ਦੋ ਹਫ਼ਤੇ ਦੇ ਅੰਦਰ ਵਰਕ ਪਰਮਿਟ ਜਾਰੀ ਹੋ ਜਾਂਦਾ ਹੈ। ਵਰਕ ਪਰਮਿਟ ਜਾਰੀ ਹੋਣ ਤੱਕ ਔਸਤਨ ਪੰਤਾਲੀ ਦਿਨ ਦਾ ਸਮਾਂ ਲੱਗਦਾ ਹੈ, ਪਰ ਦੂਜੇ ਪਾਸੇ Migrant Workers Alliance for Change ਦੇ ਕਾਰਜਕਾਰੀ ਡਾਇਰੈਕਟਰ ਸੈਯਦ ਹੁਸੈਨ ਨੇ ਕਿਹਾ ਹੈ ਕਿ ਵਰਕ ਪਰਮਿਟ ਦਾ ਉਡੀਕ ਸਮਾਂ ਪੰਤਾਲੀ ਦਿਨ ਤੋਂ ਲੈ ਕੇ ਸੱਤ ਸੌ ਤੀਹ ਦਿਨ ਤੱਕ ਕਿਤੇ ਵੀ ਹੋ ਸਕਦਾ ਹੈ। ਕੁਝ ਸ਼ਰਨਾਰਥੀਆਂ ਨੂੰ ਪੰਜ ਮਹੀਨੇ ਜਾਂ ਛੇ ਮਹੀਨੇ ਉਡੀਕ ਕਰਨੀ ਪੈਂਦੀ ਹੈ, ਜਦਕਿ ਕੁਝ ਪੰਤਾਲੀ ਦਿਨਾਂ ਦੇ ਅੰਦਰ ਵਰਕ ਪਰਮਿਟ ਹਾਸਲ ਕਰ ਲੈਂਦੇ ਨੇ, ਪਰ ਛੇ ਮਹੀਨੇ ਦਾ ਸਮਾਂ ਵੀ ਕਾਫੀ ਹੁੰਦਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪ੍ਰੀਮੀਅਰ ਡਗ ਫੋਰਡ ਨੇ ਹੰਟਸਵਿਲ ਵਿਖੇ ਤਿੰਨ ਦਿਨਾਂ ਸੰਮੇਲਨ ਦੀ ਸਮਾਪਤੀ ਮੌਕੇ ਕਿਹਾ ਸੀ ਕਿ ਓਨਟਾਰੀਓ ਸਰਕਾਰ ਵੱਲੋਂ ਸੰਵਿਧਾਨ ਦੀ ਧਾਰਾ ਪਚਾਨਵੇਂ ਦੀ ਵਰਤੋਂ ਕਰਦਿਆਂ ਅਸਾਈਲਮ ਮੰਗਣ ਵਾਲਿਆਂ ਨੂੰ ਵਰਕ ਵੀਜ਼ੇ ਜਾਰੀ ਕੀਤੇ ਜਾਣਗੇ। ਡਗ ਫੋਰਡ ਦਾ ਕਹਿਣਾ ਸੀ ਕਿ ਈਟੋਬੀਕੋ ਦੇ ਹੋਟਲਾਂ 'ਚ ਅਸਾਈਲਮ ਮੰਗਣ ਵਾਲਿਆਂ ਦੀ ਭਰਮਾਰ ਹੈ ਤੇ ਉਹ ਕੰਮ ਕਰਨਾ ਚਾਹੁੰਦੇ ਨੇ। ਹੋਰਨਾਂ ਕੈਨੇਡੀਅਨਜ਼ ਵਾਂਗ ਉਹ ਵੀ ਸਿਰ ਉੱਚਾ ਕਰਕੇ ਜ਼ਿੰਦਗੀ ਬਤੀਤ ਕਰਨ ਦੇ ਇੱਛੁਕ ਨੇ। ਉਧਰ ਸੈਯਦ ਹੁਸੈਨ ਨੇ ਕਿਹਾ ਕਿ ਓਨਟਾਰੀਓ ਦੇ ਪ੍ਰੀਮੀਅਰ ਦੇ ਸੁਰ ਬਦਲੇ-ਬਦਲੇ ਮਹਿਸੂਸ ਹੋ ਰਹੇ ਨੇ। ਹੋ ਸਕਦਾ ਕਿ ਉਹ ਸਿਆਸੀ ਨਜ਼ਰੀਏ ਤੋਂ ਇਹ ਪੈਂਤੜਾ ਖੇਡਣਾ ਚਾਹੁੰਦੇ ਹੋਣ, ਕਿਉਂਕਿ ਇਸ ਤੋਂ ਪਹਿਲਾਂ ਡਗ ਫੋਰਡ ਨੇ ਪ੍ਰਵਾਸੀਆਂ ਵਿਰੁੱਧ ਵੱਡਾ ਬਿਆਨ ਦਿੰਦਿਆਂ ਕਿਹਾ ਸੀ ਕਿ ਉੱਤਰੀ ਓਨਟਾਰੀਓ 'ਚ ਪ੍ਰਵਾਸੀਆਂ ਨੂੰ ਵਸਾਉਣ ਤੋਂ ਪਹਿਲਾਂ ਸਾਨੂੰ ਆਪਣੇ ਬਾਰੇ ਸੋਚਣਾ ਹੋਵੇਗਾ। ਦੋ ਹਜ਼ਾਰ ਬਾਈ 'ਚ ਨਵੇਂ ਮਕਾਨਾਂ ਦੀ ਉਸਾਰੀ ਵਾਸਤੇ ਗ੍ਰੀਨ ਬੈਲਟ 'ਚੋਂ ਜ਼ਮੀਨ ਬਾਹਰ ਕੱਢਣ ਵੇਲੇ ਵੀ ਡਗ ਫੋਰਡ ਨੇ ਕਿਹਾ ਸੀ ਕਿ ਪ੍ਰਵਾਸ ਦੀ ਰਫ਼ਤਾਰ ਨੂੰ ਵੇਖਦਿਆਂ ਇਹ ਕਦਮ ਜ਼ਰੂਰੀ ਹੋ ਗਿਆ ਹੈ। ਉਸ ਵਰ੍ਹੇ ਦੌਰਾਨ ਕੈਨੇਡਾ ਨੇ ਚਾਰ ਲੱਖ ਤੀਹ ਹਜ਼ਾਰ ਨਵੇਂ ਪ੍ਰਵਾਸੀਆਂ ਦਾ ਸਵਾਗਤ ਕਰਦਿਆਂ ਸਾਰੇ ਰਿਕਾਰਡ ਤੋੜ ਦਿੱਤੇ ਸਨ। ਸਾਬਕਾ ਪ੍ਰਧਾਨ ਮੰਤਰੀ justin trudeau ਦੇ ਕਾਰਜਕਾਲ ਦੌਰਾਨ ਸਿੱਖ ਆਗੂ ਹਰਦੀਪ ਸਿੰਘ ਨਿੱਜਰ ਦਾ ਕਤਲ ਹੋਣ ਕਾਰਨ ਕੈਨੇਡਾ ਤੇ ਭਾਰਤ ਦੇ ਰਿਸ਼ਤੇ ਖਰਾਬ ਹੋ ਗਏ ਸਨ। trudeau ਨੇ ਨਿੱਜਰ ਦੇ ਕਤਲ ਲਈ ਭਾਰਤੀ ਏਜੰਸੀਆਂ ਨੂੰ ਜ਼ਿੰਮੇਵਾਰ ਦੱਸਿਆ ਸੀ। ਹੁਣ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਮਾਰਕ carney ਨੇ ਪਿਛਲੇ ਪੰਜ ਸਾਲਾਂ 'ਚ ਜਾਰੀ ਕੀਤੇ ਗਏ ਲੱਖਾਂ ਅੰਤਰਰਾਸ਼ਟਰੀ ਸਟੱਡੀ ਵੀਜ਼ੇ ਜਾਰੀ ਕਰਨ ਦੇ ਪ੍ਰੋਗਰਾਮ ਦੀ ਪੜਤਾਲ ਕਰਨ ਦੇ ਹੁਕਮ ਦਿੱਤੇ ਨੇ। ਇਹ ਵੱਡੀ ਜਾਂਚ ਕਰਨ ਦੀ ਜ਼ਿੰਮੇਵਾਰੀ ਕੈਨੇਡਾ ਦੇ ਆਡੀਟਰ ਜਨਰਲ ਨੂੰ ਸੌਂਪੀ ਗਈ ਹੈ ਤੇ ਇਸ ਸੰਬੰਧੀ ਰਿਪੋਰਟ ਕੈਨੇਡਾ ਦੀ ਸੰਸਦ ਨੂੰ ਅਗਲੇ ਸਾਲ ਸੌਂਪੀ ਜਾਵੇਗੀ। ਟੋਰਾਂਟੋ ਤੋਂ ਸਰਕਾਰੀ ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਅੰਤਰਰਾਸ਼ਟਰੀ ਸਟੱਡੀ ਵੀਜ਼ਾ ਪ੍ਰੋਗਰਾਮ ਕਾਰਨ ਪਿਛਲੀ trudeau ਸਰਕਾਰ ਤੇ ਸਵਾਲ ਉੱਠ ਰਹੇ ਨੇ। ਸਰਕਾਰ ਨੇ ਧੋਖੇਬਾਜ਼ ਏਜੰਟਸ, ਯੂਨੀਵਰਸਿਟੀਜ਼ ਅਤੇ ਕਾਲਜਾਂ ਦੀ ਸਹੀ ਤਰੀਕੇ ਨਾਲ ਨਜ਼ਰਸਾਨੀ ਨਹੀਂ ਕੀਤੀ ਅਤੇ ਵੱਖ-ਵੱਖ ਦੇਸ਼ਾਂ ਦੇ ਕਈ ਮਾੜੇ ਅਨਸਰ ਵੀ ਇਹਦੇ ਵਿੱਚ ਸ਼ਾਮਲ ਹੋ ਗਏ ਸਨ।
ਦੋਸ਼ ਇਹ ਵੀ ਲੱਗੇ ਨੇ ਕਿ ਧੜਾਧੜ ਵੀਜ਼ੇ ਦੇਣ ਕਾਰਨ ਕੈਨੇਡਾ ਗਏ ਵਿਦਿਆਰਥੀਆਂ ਕੋਲ ਰਹਿਣ ਨੂੰ ਘਰ, ਨੌਕਰੀ, ਖਾਣ ਨੂੰ ਰੋਟੀ ਅਤੇ ਪੈਸੇ ਧੇਲੇ ਦੀ ਕਾਫੀ ਤੰਗੀ ਆ ਗਈ ਸੀ। ਸਟੂਡੈਂਟਸ ਨੂੰ ਸਿਹਤ ਸਹੂਲਤਾਂ, ਟਰਾਂਸਪੋਰਟ ਤੇ ਨਿੱਜੀ ਖਰਚਿਆਂ ਤੋਂ ਸੱਖਣੇ ਰਹਿਣਾ ਪਿਆ ਤੇ ਗੁਰਦੁਆਰਿਆਂ 'ਚ ਡੇਰੇ ਲਾਉਣੇ ਪਏ। ਦੱਸਣਾ ਬਣਦਾ ਕਿ ਸਟੱਡੀ ਵੀਜ਼ਾ ਪ੍ਰੋਗਰਾਮ ਫਿਲਹਾਲ ਦੋ ਹਜ਼ਾਰ ਸਤਾਈ ਤੱਕ ਚੱਲਣਾ ਹੈ। ਅੰਕੜਿਆਂ ਮੁਤਾਬਕ ਵੀਜ਼ਿਆਂ ਦੇ ਦੋ ਹਜ਼ਾਰ ਪੱਚੀ, ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਸਤਾਈ ਤੱਕ ਜਾਰੀ ਕੀਤੇ ਜਾ ਰਹੇ ਅੰਕੜੇ ਕੈਨੇਡਾ ਦੀ ਕੁੱਲ ਆਬਾਦੀ ਦੇ ਪੰਜ ਫੀਸਦ ਤੋਂ ਵੱਧ ਨਹੀਂ ਹੋਣੇ ਚਾਹੀਦੇ। ਇਹਨਾਂ ਵਿੱਚ ਵਿਦਿਆਰਥੀ, ਕੱਚੇ ਤੌਰ ਤੇ ਰਹਿ ਰਹੇ ਵਰਕਰ ਅਤੇ ਹੋਰ ਰਿਹਾਇਸ਼ੀ ਵੀ ਸ਼ਾਮਲ ਨੇ। ਕੈਨੇਡਾ ਤੋਂ ਪ੍ਰਾਪਤ ਅੰਕੜਿਆਂ ਅਨੁਸਾਰ ਦੋ ਹਜ਼ਾਰ ਪੱਚੀ ਤੱਕ ਜੋ ਚਾਰ ਲੱਖ ਪਚਾਸੀ ਹਜ਼ਾਰ ਵੀਜ਼ਾ ਜਾਰੀ ਕਰਨੇ ਸਨ, ਉਹਨਾਂ ਨੂੰ ਘਟਾ ਕੇ ਚਾਰ ਲੱਖ ਸੈਂਤੀ ਹਜ਼ਾਰ ਕਰ ਦਿੱਤਾ ਗਿਆ ਤੇ ਇੰਨੇ ਹੀ ਸਟੱਡੀ ਵੀਜ਼ਾ ਦੋ ਹਜ਼ਾਰ ਛੱਬੀ 'ਚ ਜਾਰੀ ਹੋਣਗੇ। ਇਹ ਸਟੱਡੀ ਵੀਜ਼ਾ ਪ੍ਰਾਪਤ ਕਰਨ ਵਾਲਿਆਂ 'ਚ ਭਾਰਤੀ ਵਿਦਿਆਰਥੀ ਜ਼ਿਆਦਾ ਹੁੰਦੇ ਨੇ ਤੇ ਉਹਨਾਂ ਵਿੱਚ ਪੰਜਾਬੀ ਸੱਠ ਤੋਂ ਸੱਤਰ ਫੀਸਦੀ ਹੁੰਦੇ ਨੇ। ਕੈਨੇਡਾ ਨੇ ਇਹ ਪ੍ਰੋਗਰਾਮ ਦੋ ਹਜ਼ਾਰ ਤੇਈ ਤੋਂ ਪੰਜ ਸਾਲ ਲਈ ਜਾਰੀ ਕੀਤਾ ਸੀ ਤੇ ਕੈਨੇਡਾ ਦੀ ਲਿਬਰਲ ਪਾਰਟੀ ਦੀ ਸਰਕਾਰ ਇਸ ਪ੍ਰੋਗਰਾਮ ਦੀ ਡੂੰਘਾਈ 'ਚ ਪੜਤਾਲ ਕਰਵਾਉਣ ਉਪਰੰਤ ਦੋ ਹਜ਼ਾਰ ਸਤਾਈ ਤੋਂ ਬਾਅਦ ਹੀ ਕੋਈ ਬਦਲਾਅ ਕਰੇਗੀ। ਦੱਸ ਦਈਏ ਕਿ ਇਸ ਪ੍ਰੋਗਰਾਮ ਹੇਠ ਜਨਵਰੀ ਦੋ ਹਜ਼ਾਰ ਚੌਵੀ ਤੱਕ ਸਟੱਡੀ ਵੀਜ਼ਾ ਅਪਲਾਈ ਕਰਨ ਵਾਲੇ ਵਿਦਿਆਰਥੀਆਂ ਲਈ ਆਪਣੇ ਖਰਚੇ ਵਾਸਤੇ ਬੈਂਕ 'ਚ ਤੇਰਾਂ ਲੱਖ ਰੁਪਏ ਯਾਨੀ ਕਿ ਵੀਹ ਹਜ਼ਾਰ ਛੇ ਸੌ ਪੈਂਤੀ ਕੈਨੇਡੀਅਨ ਡਾਲਰ ਜਮ੍ਹਾਂ ਕਰਵਾਉਣੇ ਜ਼ਰੂਰੀ ਕਰ ਦਿੱਤੇ ਗਏ ਸਨ। ਅੰਕੜੇ ਅਨੁਸਾਰ ਦੋ ਹਜ਼ਾਰ ਪੱਚੀ ਸਾਲ ਦੇ ਪਹਿਲੇ ਤਿੰਨ ਮਹੀਨਿਆਂ 'ਚ ਕੈਨੇਡਾ ਵੱਲੋਂ ਜਾਰੀ ਕੀਤੇ ਭਾਰਤੀ ਵਿਦਿਆਰਥੀਆਂ ਲਈ ਵੀਜ਼ੇ ਕੇਵਲ ਤੀਹ ਹਜ਼ਾਰ ਛੇ ਸੌ ਚਾਲੀ ਰਹਿ ਗਏ, ਜਦਕਿ ਇਹ ਗਿਣਤੀ ਪਿਛਲੇ ਸਾਲ ਚੁਤਾਲੀ ਹਜ਼ਾਰ ਦੋ ਸੌ ਪਚਾਨਵੇਂ ਸੀ। ਕੈਨੇਡਾ ਨੇ ਦੋ ਹਜ਼ਾਰ ਤੇਈ 'ਚ ਕੁੱਲ ਛੇ ਲੱਖ ਇਕਿਆਸੀ ਹਜ਼ਾਰ ਇੱਕ ਸੌ ਪਚਵੰਜਾ ਵੀਜ਼ੇ ਜਾਰੀ ਕੀਤੇ, ਜਿਨ੍ਹਾਂ ਵਿੱਚ ਦੋ ਲੱਖ ਅਠੱਤਰ ਹਜ਼ਾਰ ਪੰਤਾਲੀ ਭਾਰਤੀ ਸਨ, ਜਦਕਿ ਦੋ ਹਜ਼ਾਰ ਚੌਵੀ 'ਚ ਕੁੱਲ ਪੰਜ ਲੱਖ ਸੋਲਾਂ ਹਜ਼ਾਰ ਦੋ ਸੌ ਪਝੱਤਰ ਜਾਰੀ ਵੀਜ਼ਿਆਂ 'ਚੋਂ ਭਾਰਤੀ ਕੇਵਲ ਇੱਕ ਲੱਖ ਅਠਾਸੀ ਹਜ਼ਾਰ ਚਾਰ ਸੌ ਪੈਂਹਠ ਸਨ। ਦੱਸ ਦਈਏ ਕਿ ਪੰਜਾਬੀ ਵਿਦਿਆਰਥੀ ਹੁਣ ਕੈਨੇਡਾ ਦੀ ਥਾਂ ਆਸਟ੍ਰੇਲੀਆ, ਨਿਊਜ਼ੀਲੈਂਡ ਤੇ ਹੋਰ ਦੇਸ਼ਾਂ ਨੂੰ ਤਰਜੀਹ ਦੇ ਰਹੇ ਨੇ। ਕੈਨੇਡਾ 'ਚ ਠੱਗ ਇਮੀਗ੍ਰੇਸ਼ਨ ਸਲਾਹਕਾਰਾਂ ਵਿਰੁੱਧ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਆਪਣੇ ਪੇਸ਼ੇ ਨਾਲ ਇਨਸਾਫ ਨਾ ਕਰਨ ਵਾਲਿਆਂ ਦੇ ਲਾਇਸੈਂਸ ਧੜਾਧੜ ਰੱਦ ਜਾਂ ਮੁਅੱਤਲ ਕੀਤੇ ਜਾ ਰਹੇ ਨੇ। ਸਭ ਤੋਂ ਵੱਡਾ ਨੁਕਸਾਨ ਭਾਰਤੀ ਮੂਲ ਦੇ ਇਮੀਗ੍ਰੇਸ਼ਨ ਏਜੰਟਸ ਨੂੰ ਹੋਇਆ ਹੈ, ਜਿਨ੍ਹਾਂ ਵਿੱਚੋਂ ਕੁਝ ਏਜੰਟ ਸਾਊਥ ਏਸ਼ੀਅਨ ਲੋਕਾਂ ਨੂੰ ਕੈਨੇਡੀਅਨ ਵੀਜ਼ਾ ਦਿਵਾਉਣ ਦੇ ਨਾਂ ਤੇ ਗੈਰ-ਵਾਜਬ ਤਰੀਕਿਆਂ ਦੀ ਵਰਤੋਂ ਕਰਦੇ ਨੇ। ਇੰਟਰਨੈਸ਼ਨਲ ਸਟੂਡੈਂਟਸ ਅਤੇ ਆਰਜ਼ੀ ਕਾਮਿਆਂ ਦੀ ਭਰਮਾਰ ਇਸ ਕਾਰਵਾਈ ਦਾ ਮੁੱਖ ਕਾਰਨ ਬਣੀ, ਜੋ ਕੈਨੇਡੀਅਨ ਪੀਆਰ ਹਾਸਲ ਕਰਨ 'ਚ ਅਸਫਲ ਰਹਿਣ ਮਗਰੋਂ ਅਜਿਹੇ ਏਜੰਟਸ ਦੇ ਜਾਲ 'ਚ ਫਸ ਜਾਂਦੇ ਨੇ। College of Immigration and Citizenship Consultants ਵੱਲੋਂ ਕੁਤਾਹੀ ਕਰਨ ਵਾਲੇ ਏਜੰਟਸ ਨੂੰ ਜਵਾਬਦੇਹ ਬਣਾਇਆ ਜਾ ਰਿਹਾ ਹੈ ਤੇ ਕਈ ਫਰਮਾਂ ਨੂੰ ਦੋਸ਼ੀ ਕਰਾਰ ਦਿੱਤਾ ਜਾ ਚੁੱਕਾ ਹੈ। ਕੈਨੇਡੀਅਨ ਮੀਡੀਆ ਦੀ ਰਿਪੋਰਟ ਮੁਤਾਬਕ ਟ੍ਰਿਬਿਊਨਲ ਦੇ ਫੈਸਲੇ ਮਗਰੋਂ ਵੈਨਕੂਵਰ ਦੀ ਗੈਟ ਵੀਜ਼ਾ ਇਮੀਗ੍ਰੇਸ਼ਨ ਦੇ ਮਾਲਕ ਰਾਜੇਸ਼ ਰਣਦੇਵ ਦਾ ਲਾਇਸੈਂਸ ਮਈ ਦੋ ਹਜ਼ਾਰ ਪੱਚੀ 'ਚ ਰੱਦ ਕਰ ਦਿੱਤਾ ਗਿਆ। ਦੂਜੇ ਪਾਸੇ ਬੀ ਸੀ ਦੇ ਡੈਲਟਾ ਸ਼ਹਿਰ ਨਾਲ ਸੰਬੰਧਿਤ ਚੰਡੀਗੜ੍ਹ ਇਮੀਗ੍ਰੇਸ਼ਨ ਸਰਵਿਸਿਜ਼ ਦੇ ਜੋਗਿੰਦਰ ਸਿੰਘ ਕੰਗ ਅਤੇ ਹਰਿੰਦਰ ਕੌਰ ਕੰਗ ਵੀ ਪੜਤਾਲ ਦੇ ਘੇਰੇ 'ਚ ਆ ਗਏ ਤੇ ਸੀ ਆਈ ਸੀ ਸੀ ਵੱਲੋਂ ਜੋਗਿੰਦਰ ਸਿੰਘ ਕੰਗ ਦਾ ਲਾਇਸੈਂਸ ਰੱਦ ਕਰ ਦਿੱਤਾ ਗਿਆ, ਜਦਕਿ ਹਰਿੰਦਰ ਕੌਰ ਕੰਗ ਉੱਤੇ ਕਈ ਬੰਦਿਸ਼ਾਂ ਲਾਗੂ ਕੀਤੀਆਂ ਗਈਆਂ ਨੇ। ਇਸੇ ਤਰ੍ਹਾਂ ਸ਼ਰਮਾ ਸਿੰਘ ਇਮੀਗ੍ਰੇਸ਼ਨ ਇਨਕਾਰਪੋਰੇਸ਼ਨ ਨਾਲ ਸੰਬੰਧਿਤ ਮਾਲਾ ਐਲਨ ਸ਼ਰਮਾ ਸਿੰਘ ਦਾ ਲਾਇਸੈਂਸ ਜੂਨ ਦੋ ਹਜ਼ਾਰ ਪੱਚੀ ਦੌਰਾਨ ਆਰਜ਼ੀ ਤੌਰ ਤੇ ਮੁਅੱਤਲ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਗਲੋਬਲ ਹਾਇਰ ਪਲੇਸਮੈਂਟ ਸਰਵਿਸਿਜ਼ ਅਤੇ ਐਡਮਿੰਟਨ ਦੀ can PR technologies ਨਾਲ ਸੰਬੰਧਿਤ ਰਿਸ਼ੀ ਕੁਮਾਰ ਮਿੱਤਲ ਦਾ ਲਾਇਸੈਂਸ ਆਰਜ਼ੀ ਪਾਬੰਦੀਆਂ ਦੇ ਘੇਰੇ 'ਚ ਕੱਸ ਦਿੱਤਾ ਗਿਆ ਹੈ। ਗੈਰ ਮੁਨਾਫੇ ਵਾਲੀ ਜਥੇਬੰਦੀ ਵਨ ਵੌਇਸ ਕੈਨੇਡਾ ਦੀ ਡਾਇਰੈਕਟਰ ਨੀਰਾ ਅਗਨੀਹੋਤਰੀ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਦਾ ਲਗਾਤਾਰ ਹੋ ਰਿਹਾ ਸ਼ੋਸ਼ਣ ਡੂੰਘੀਆਂ ਚਿੰਤਾਵਾਂ ਪੈਦਾ ਕਰਦਾ ਹੈ। ਇਮੀਗ੍ਰੇਸ਼ਨ ਸਲਾਹਕਾਰਾਂ ਵੱਲੋਂ ਐਲਐਮਆਈਏ ਨੂੰ ਠੱਗੀ ਦਾ ਸਭ ਤੋਂ ਸੌਖਾ ਰਾਹ ਬਣਾਇਆ ਜਾ ਚੁੱਕਾ ਹੈ, ਜਿਸ ਦੇ ਇਵਜ਼ 'ਚ ਮੋਟੀਆਂ ਰਕਮਾਂ ਵਸੂਲ ਕੀਤੀਆਂ ਜਾਂਦੀਆਂ ਨੇ। ਨੀਰਾ ਅਗਨੀਹੋਤਰੀ ਨੇ ਕਿਹਾ ਕਿ ਕਿਸੇ ਵੀ ਪੇਸ਼ੇ 'ਚ ਇਮਾਨਦਾਰੀ ਸਭ ਤੋਂ ਜ਼ਰੂਰੀ ਹੈ ਅਤੇ ਇੱਕ ਵਾਰ ਤੁਹਾਡੇ ਅਕਸ ਨੂੰ ਦਾਗ ਲੱਗ ਗਿਆ ਤਾਂ ਸਮਝੋ ਸਭ ਕੁਝ ਮਿੱਟੀ ਹੋ ਗਿਆ। ਇਮੀਗ੍ਰੇਸ਼ਨ ਸਲਾਹਕਾਰ ਦਾ ਕੰਮ ਲੋਕਾਂ ਦੀ ਜ਼ਿੰਦਗੀ ਬਣਾਉਣਾ ਹੁੰਦਾ ਹੈ, ਨਾ ਕਿ ਉਹਨਾਂ ਦਾ ਭਵਿੱਖ ਤਹਿਸ-ਨਹਿਸ ਕਰਨਾ। ਸਾਡੇ ਕਲਾਇੰਟ ਵੱਡੀਆਂ ਉਮੀਦਾਂ ਤੇ ਭਰੋਸੇ ਨਾਲ ਆਉਂਦੇ ਨੇ ਤੇ ਅਜਿਹੀਆਂ ਠੱਗੀਆਂ ਸਮੁੱਚੇ ਖੇਤਰ ਨੂੰ ਸ਼ਰਮਸਾਰ ਕਰਦੀਆਂ ਨੇ। ਨੀਰਾ ਅਗਨੀਹੋਤਰੀ ਦਾ ਮੰਨਣਾ ਹੈ ਕਿ ਠੱਗਾਂ ਵਿਰੁੱਧ ਸਖਤ ਕਾਰਵਾਈ ਅਤੇ ਸੁਧਾਰ ਮੁਹਿੰਮ ਰਾਹੀਂ ਜਵਾਬਦੇਹੀ ਤੈਅ ਕਰਨ ਦਾ ਸਫ਼ਰ ਜਲਦ ਤੈਅ ਕੀਤਾ ਜਾ ਸਕਦਾ ਹੈ। ਸ਼ਿਕਾਇਤਾਂ ਉੱਤੇ ਕਾਰਵਾਈ ਤੇਜ਼ ਹੋ ਰਹੀ ਹੈ ਤੇ ਇਮੀਗ੍ਰੇਸ਼ਨ ਏਜੰਟਸ ਦੇ ਸਤਾਏ ਲੋਕਾਂ ਨੂੰ ਅੱਗੇ ਆਉਣ ਦਾ ਸੱਦਾ ਦਿੱਤਾ ਜਾ ਰਿਹਾ ਹੈ। ਕੈਨੇਡਾ ਦੇ ਸਰੀ ਸ਼ਹਿਰ 'ਚ ਕਮੇਡੀਅਨ ਕਪਿਲ ਸ਼ਰਮਾ ਦੇ ਕੈਫੇ ਤੇ ਹੋਈ ਫਾਇਰਿੰਗ ਮਾਮਲੇ 'ਚ ਬੱਬਰ ਖਾਲਸਾ ਇੰਟਰਨੈਸ਼ਨਲ ਦਾ ਨਾਮ ਸਾਹਮਣੇ ਆਉਣ ਤੋਂ ਬਾਅਦ ਹੁਣ ਇਸ ਸੰਗਠਨ ਨੇ ਇੱਕ ਬਿਆਨ ਜਾਰੀ ਕੀਤਾ ਹੈ। ਸੰਗਠਨ ਨੇ ਦੋ ਪੰਨਿਆਂ ਦਾ ਸਪਸ਼ਟੀਕਰਨ ਪੱਤਰ ਜਾਰੀ ਕਰਕੇ ਕਿਹਾ ਕਿ ਇਸ ਗੋਲੀਬਾਰੀ ਨਾਲ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਹੈ। ਬੀਕੇਆਈ ਨੇ ਕਿਹਾ ਕਿ ਜ਼ਬਰੀ ਵਸੂਲੀ, ਧਮਕੀਆਂ ਜਾਂ ਹਿੰਸਾ ਵਰਗੀਆਂ ਘਟਨਾਵਾਂ ਨਾਲ ਇਸ ਦਾ ਨਾਮ ਜੋੜਨਾ ਪੂਰੀ ਤਰ੍ਹਾਂ ਨਾਲ ਬੇਬੁਨਿਆਦ ਹੈ। ਬੀਕੇਆਈ ਨੇ ਅੱਗੇ ਕਿਹਾ ਕਿ ਜੇਕਰ ਕੋਈ ਕਿਸੇ ਨੂੰ ਉਹਨਾਂ ਦੇ ਨਾਮ ਦੀ ਵਰਤੋਂ ਕਰਕੇ ਧਮਕੀ ਦੇ ਰਿਹਾ ਹੈ ਤਾਂ ਇਸ ਦੀ ਜਾਂਚ ਹੋਣੀ ਚਾਹੀਦੀ ਹੈ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਸੰਗਠਨ ਨੇ ਕਿਹਾ ਕਿ ਇਹ ਕਿਸੇ ਵੀ ਤਰ੍ਹਾਂ ਗੈਰ ਕਾਨੂੰਨੀ ਗਤੀਵਿਧੀ ਦਾ ਸਮਰਥਨ ਨਹੀਂ ਕਰਦਾ। ਇਹ ਸਫਾਈ ਉਸ ਘਟਨਾ ਤੋਂ ਬਾਅਦ ਆਈ ਜਦੋਂ ਕਈ ਮੀਡੀਆ ਰਿਪੋਰਟਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਹਰਜੀਤ ਸਿੰਘ ਲਾਡੀ, ਜੋ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ ਏ, ਨੇ ਕਪਿਲ ਸ਼ਰਮਾ ਦੇ ਕੈਫੇ ਤੇ ਹਮਲੇ ਦੀ ਜ਼ਿੰਮੇਵਾਰੀ ਲਈ ਹੈ। ਦੱਸ ਦਈਏ ਕਿ ਨੌਂ ਜੁਲਾਈ ਦੀ ਰਾਤ ਸਮੇਂ ਕਪਿਲ ਸ਼ਰਮਾ ਦੇ ਕੈਪਸ ਕੈਫੇ ਤੇ ਹਮਲਾ ਹੋਇਆ। ਇਸ ਹਮਲੇ ਦੌਰਾਨ ਕਈ ਰਾਊਂਡ ਫਾਇਰਿੰਗ ਕੀਤੀ ਗਈ ਸੀ। ਇਸ ਕੈਫੇ ਦਾ ਉਦਘਾਟਨ ਕਪਿਲ ਸ਼ਰਮਾ ਨੇ ਕੁਝ ਦਿਨ ਪਹਿਲਾਂ ਹੀ ਕੀਤਾ ਸੀ। ਦੱਸਿਆ ਜਾ ਰਿਹਾ ਹੈ ਕਿ ਕਪਿਲ ਸ਼ਰਮਾ ਨੇ ਇਹ ਕੈਫੇ ਕਿਰਾਏ ਤੇ ਲਿਆ ਹੈ। ਇਹ ਗੋਲੀਬਾਰੀ ਸਿਰਫ ਕੈਫੇ ਤੇ ਨਹੀਂ, ਸਗੋਂ ਨੇੜਲੀਆਂ ਦੋ ਇਮਾਰਤਾਂ ਤੇ ਵੀ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਕੈਫੇ ਦੇ ਮਾਲਕ ਨੂੰ ਮੈਸੇਜ ਦੇਣ ਲਈ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੋਲੀਬਾਰੀ ਨਾਲ ਕੈਫੇ ਤੇ ਟਾਰਗੇਟਡ ਇਮਾਰਤਾਂ ਨੂੰ ਕਾਫੀ ਨੁਕਸਾਨ ਪਹੁੰਚਿਆ। ਹਮਲਾਵਰ ਨੇ ਗੋਲੀਬਾਰੀ ਦੀ ਵੀਡੀਓ ਵੀ ਬਣਾਈ, ਜੋ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਇਸ 'ਚ ਕੈਫੇ ਦੇ ਬਾਹਰ ਕਾਰ 'ਚ ਬੈਠੇ ਇੱਕ ਵਿਅਕਤੀ ਵੱਲੋਂ ਕਾਰ ਦੇ ਅੰਦਰੋਂ ਲਗਾਤਾਰ ਗੋਲੀਬਾਰੀ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਘਟਨਾ 'ਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਘਟਨਾ ਤੋਂ ਬਾਅਦ ਸਰੀ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਹਮਲਾਵਰਾਂ ਦੀ ਭਾਲ ਸ਼ੁਰੂ ਕਰ ਦਿੱਤੀ। ਸ਼ੁਰੂਆਤੀ ਜਾਂਚ 'ਚ ਸ਼ੱਕ ਪੈਦਾ ਹੋਇਆ ਕਿ ਹਮਲਾ ਜ਼ਬਰੀ ਵਸੂਲੀ ਦੇ ਇਰਾਦੇ ਨਾਲ ਕੀਤਾ ਗਿਆ ਹੋ ਸਕਦਾ ਹੈ। ਪੁਲਿਸ ਨੇ ਕਿਹਾ ਕਿ ਉਹ ਇਸ ਮਾਮਲੇ ਦੀ ਹਰ ਪਹਿਲੂ ਤੋਂ ਜਾਂਚ ਕਰ ਰਹੇ ਨੇ ਤੇ ਕਿਸੇ ਵੀ ਸੰਗਠਿਤ ਗਰੋਹ ਜਾਂ ਗੈਂਗ ਦੇ ਐਂਗਲ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਇਸ ਵੇਲੇ ਕਪਿਲ ਸ਼ਰਮਾ ਦੇ ਕੈਫੇ ਅਤੇ ਆਲੇ-ਦੁਆਲੇ ਦੇ ਇਲਾਕੇ 'ਚ ਸੁਰੱਖਿਆ ਵਧਾ ਦਿੱਤੀ ਗਈ ਹੈ ਤਾਂ ਜੋ ਦੁਬਾਰਾ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਾਰ ਫਿਰ ਕੈਨੇਡਾ ਨੂੰ ਧਮਕੀ ਦਿੱਤੀ ਹੈ। ਟਰੰਪ ਦਾ ਕਹਿਣਾ ਹੈ ਕਿ ਉਹਨਾਂ ਦੇ ਦੇਸ਼ ਦਾ ਸ਼ਾਇਦ ਕੈਨੇਡਾ ਨਾਲ ਨਵਾਂ ਵਪਾਰ ਸਮਝੌਤਾ ਨਾ ਹੋ ਸਕੇ। ਉਹਨਾਂ ਕਿਹਾ ਕਿ ਉਹ ਕੈਨੇਡਾ ਉੱਤੇ ਹੋਰ ਵਧੇਰੇ ਟੈਰਿਫ ਲਗਾ ਸਕਦੇ ਨੇ, ਜਿਨ੍ਹਾਂ ਦੀ ਸ਼ੁਰੂਆਤ ਇੱਕ ਅਗਸਤ ਤੋਂ ਹੋ ਸਕਦੀ ਹੈ। ਟਰੰਪ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸਾਡੀ ਕੈਨੇਡਾ ਨਾਲ ਗੱਲਬਾਤ ਚੰਗੀ ਨਹੀਂ ਚੱਲੀ। ਮੈਨੂੰ ਲੱਗਦਾ ਹੈ ਕਿ ਕੈਨੇਡਾ ਇੱਕ ਅਜਿਹਾ ਦੇਸ਼ ਹੋ ਸਕਦਾ ਹੈ ਜਿੱਥੇ ਸਿਰਫ ਟੈਰਿਫ ਹੋਵੇ, ਕੋਈ ਅਸਲ ਗੱਲਬਾਤ ਨਾ ਹੋਵੇ। ਇਹ ਦੋ ਹਫ਼ਤੇ 'ਚ ਪਹਿਲੀ ਵਾਰੀ ਸੀ ਕਿ ਟਰੰਪ ਨੇ ਖੁੱਲ੍ਹ ਕੇ ਕੈਨੇਡਾ ਨਾਲ ਚੱਲ ਰਹੀਆਂ ਵਪਾਰ ਚਰਚਾਵਾਂ ਬਾਰੇ ਟਿੱਪਣੀ ਕੀਤੀ ਹੈ। ਟਰੰਪ ਨੇ ਦਸ ਜੁਲਾਈ ਨੂੰ ਪ੍ਰਧਾਨ ਮੰਤਰੀ ਮਾਰਕ carney ਨੂੰ ਇੱਕ ਚਿੱਠੀ ਲਿਖੀ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਅਗਸਤ ਤੋਂ ਕੈਨੇਡਾ ਤੇ ਪੈਂਤੀ ਫੀਸਦ ਦਾ ਟੈਰਿਫ ਲਾਇਆ ਜਾ ਸਕਦਾ ਹੈ। ਇਹ ਟੈਰਿਫ ਉਹਨਾਂ ਸਮਾਨਾਂ ਉੱਤੇ ਲੱਗੇਗਾ ਜੋ ਹੁਣ ਪੱਚੀ ਫੀਸਦ ਟੈਰਿਫ ਦੇ ਅਧੀਨ ਆਉਂਦੇ ਨੇ। ਟਰੰਪ ਨੇ ਫੈਂਟਾਨਿਲ ਦੀ ਤਸਕਰੀ ਨੂੰ ਕੌਮੀ ਸੁਰੱਖਿਆ ਦਾ ਖਤਰਾ ਦੱਸਦੇ ਹੋਏ ਕੈਨੇਡਾ ਉੱਤੇ ਟੈਰਿਫ ਲਗਾਏ ਨੇ। ਹਾਲਾਂਕਿ ਜਿਹੜੀਆਂ ਕੈਨੇਡੀਅਨ ਵਸਤੂਆਂ ਕੈਨੇਡਾ ਅਮਰੀਕਾ ਮੈਕਸੀਕੋ ਸਮਝੌਤੇ ਦੇ ਅਨੁਕੂਲ ਹਨ, ਉਹਨਾਂ ਨੂੰ ਟੈਰਿਫਸ ਤੋਂ ਛੋਟ ਹੈ। ਇਸ ਤੋਂ ਇਲਾਵਾ ਕੈਨੇਡੀਅਨ ਸਟੀਲ ਤੇ ਐਲੂਮੀਨੀਅਮ ਉੱਤੇ ਪੰਜਾਹ ਫੀਸਦ ਟੈਰਿਫ ਲੱਗਦਾ ਹੈ, ਜੋ ਅਮਰੀਕਾ ਨੇ ਹਰ ਦੇਸ਼ ਤੇ ਲਾਇਆ ਹੈ। ਕੈਨੇਡੀਅਨ ਊਰਜਾ ਤੇ ਪੋਟਾਸ਼ ਤੇ ਦਸ ਫੀਸਦ ਟੈਰਿਫ ਲੱਗ ਰਿਹਾ ਹੈ। ਟਰੰਪ ਨੇ ਕਿਹਾ ਕਿ ਇੱਕ ਅਗਸਤ ਤੱਕ ਸਾਡੇ ਜ਼ਿਆਦਾਤਰ ਸਮਝੌਤੇ ਹੋ ਜਾਣਗੇ। ਉਹਨਾਂ ਨੇ ਆਸਟ੍ਰੇਲੀਆ, ਯੂਰਪੀਅਨ ਯੂਨੀਅਨ ਅਤੇ ਚੀਨ ਨਾਲ ਚੱਲ ਰਹੀਆਂ ਚਰਚਾਵਾਂ ਦੀ ਪ੍ਰਗਤੀ ਬਾਰੇ ਗੱਲ ਕੀਤੀ, ਪਰ ਆਲੋਚਨਾ ਲਈ ਕੈਨੇਡਾ ਨੂੰ ਹੀ ਨਿਸ਼ਾਨਾ ਬਣਾਇਆ। ਟਰੰਪ ਨੇ ਸਾਫ਼ ਕਿਹਾ ਕਿ ਸਾਡੇ ਕੋਲ ਕੈਨੇਡਾ ਲਈ ਕੋਈ ਸਮਝੌਤਾ ਨਹੀਂ ਹੈ, ਅਸੀਂ ਉਹਨਾਂ ਉੱਤੇ ਧਿਆਨ ਨਹੀਂ ਦਿੱਤਾ। ਟਰੰਪ ਦੀ ਇਹ ਟਿੱਪਣੀ ਕੈਨੇਡਾ ਨਾਲ ਸਮਝੌਤੇ ਦੀਆਂ ਉਮੀਦਾਂ ਨੂੰ ਠੁੱਸ ਕਰਦੀ ਹੈ। ਵੀਰਵਾਰ ਨੂੰ ਵਾਸ਼ਿੰਗਟਨ ਦੌਰੇ ਤੇ ਗਏ ਕੈਨੇਡਾ ਦੇ ਵਪਾਰ ਮੰਤਰੀ ਡੋਮਿਨਿਕ ਲੈਬਲਾਨ ਨੇ ਵੀ ਇੱਕ ਅਗਸਤ ਦੀ ਮਿਆਦ ਨੂੰ ਲੈ ਕੇ ਘੱਟ ਹੀ ਸੰਭਾਵਨਾ ਜ਼ਾਹਰ ਕੀਤੀ ਸੀ। ਉਹਨਾਂ ਕਿਹਾ ਕਿ ਇੱਕ ਅਗਸਤ ਤੱਕ ਉਹ ਡੈਡਲਾਈਨ ਲਈ ਕੰਮ ਕਰਨਾ ਜਾਰੀ ਰੱਖਣਗੇ, ਪਰ ਨਾਲ ਹੀ ਕਿਹਾ ਸੀ ਕਿ ਸਾਨੂੰ ਐਸਾ ਸਮਝੌਤਾ ਕਰਨਾ ਚਾਹੀਦਾ ਜੋ ਕੈਨੇਡਾ ਦੀ ਅਰਥ ਵਿਵਸਥਾ ਅਤੇ ਵਰਕਰਾਂ ਲਈ ਸਹੀ ਹੋਵੇ। ਜ਼ਰੂਰੀ ਹੋਇਆ ਤਾਂ ਅਸੀਂ ਹੋਰ ਸਮਾਂ ਵੀ ਲੈ ਸਕਦੇ ਹਾਂ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ carney ਨੇ ਵੀ ਕਿਹਾ ਸੀ ਕਿ ਕਿਸੇ ਵੀ ਕੀਮਤ ਤੇ ਸਮਝੌਤਾ ਕਰਨਾ ਉਹਨਾਂ ਦਾ ਟੀਚਾ ਨਹੀਂ। ਨੋਵਾ ਸਕੋਸ਼ੀਆ ਦੇ ਪ੍ਰੀਮੀਅਰ ਟਿਮ ਹਿਊਸਟਨ ਨੇ ਵੀ ਕਿਹਾ ਸੀ ਕਿ carney ਡੈਡਲਾਈਨ ਤੱਕ ਲਾਜ਼ਮੀ ਸਮਝੌਤਾ ਕਰਨ ਦੀ ਜ਼ਿੱਦ 'ਚ ਨਹੀਂ ਹਨ। ਟਰੰਪ ਨੇ ਆਖਰੀ ਵਾਰੀ ਚੌਦਾਂ ਜੁਲਾਈ ਨੂੰ ਕਿਹਾ ਸੀ ਕਿ ਅਸੀਂ ਕੈਨੇਡਾ ਨਾਲ ਗੱਲ ਕਰ ਰਹੇ ਹਾਂ। ਬਰੈਂਪਟਨ ਅਤੇ ਮਿਸੀਸਾਗਾ ਦੀਆਂ ਸੜਕਾਂ ਤੇ ਕਾਰ ਰੇਸਿੰਗ ਅਤੇ ਸਟੰਟ ਡਰਾਈਵਿੰਗ ਕਰਨ ਵਾਲਿਆਂ ਵਿਰੁੱਧ ਵੱਡੀ ਕਾਰਵਾਈ ਕਰਦਿਆਂ ਪੀਲ ਰੀਜਨਲ ਪੁਲਿਸ ਵੱਲੋਂ ਇੱਕ ਸੌ ਤੀਹ ਤੋਂ ਵੱਧ ਸ਼ੱਕੀਆਂ ਨੂੰ ਕਾਬੂ ਕੀਤਾ ਜਾ ਚੁੱਕਾ ਹੈ ਤੇ ਦੋ ਹਜ਼ਾਰ ਇੱਕ ਸੌ ਤੋਂ ਵੱਧ ਦੋਸ਼ ਆਇਦ ਕੀਤੇ ਗਏ ਨੇ। ਜਾਂਚਕਰਤਾਵਾਂ ਨੇ ਦੱਸਿਆ ਕਿ ਪ੍ਰੋਜੈਕਟ ਇਰੇਜ਼, ਜਾਣੀ ਕਿ Eliminating Racing Activities on Streets Everywhere ਅਧੀਨ ਗ੍ਰੇਟਰ ਟੋਰਾਂਟੋ ਏਰੀਆ 'ਚ ਵੱਖ-ਵੱਖ ਥਾਵਾਂ ਤੇ ਕਾਰਵਾਈ ਦੌਰਾਨ ਗ੍ਰਿਫਤਾਰੀਆਂ ਕੀਤੀਆਂ ਗਈਆਂ। ਮਈ ਅਤੇ ਜੂਨ ਮਹੀਨੇ ਦੌਰਾਨ ਪੀਲ ਰੀਜਨਲ ਪੁਲਿਸ ਨੇ ਤਕਰੀਬਨ ਸੌ ਗੱਡੀਆਂ ਜ਼ਬਤ ਕੀਤੀਆਂ, ਜਦਕਿ ਸਟੰਟ ਡਰਾਈਵਿੰਗ ਦੇ ਛਿਆਸੀ ਅਤੇ ਉੱਚੀ ਆਵਾਜ਼ ਪੈਦਾ ਕਰਨ ਦੇ ਇੱਕ ਸੌ ਪੱਚੀ ਦੋਸ਼ ਆਇਦ ਕੀਤੇ ਗਏ।
ਇੱਕ ਮਾਮਲੇ 'ਚ ਡਰਾਈਵਰ ਨੂੰ ਦੋ ਸੌ ਨੌਂ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਜਾਂਦਿਆਂ ਦੇਖਿਆ ਗਿਆ, ਜਿਸ ਵਿਰੁੱਧ ਸਟੰਟ ਡਰਾਈਵਿੰਗ ਦੇ ਦੋਸ਼ ਲੱਗੇ। ਇਸ ਤੋਂ ਇਲਾਵਾ ਇੱਕ ਡਰਾਈਵਰ ਵੱਲੋਂ ਲਾਲ ਬੱਤੀ ਦੀ ਉਲੰਘਣਾ ਕੀਤੇ ਜਾਣ ਕਰਕੇ ਜਿੱਥੇ ਪਿਕਅਪ ਟਰੱਕ ਨੂੰ ਟੱਕਰ ਮਾਰ ਦਿੱਤੀ ਗਈ, ਉੱਥੇ ਹੀ ਉਸ ਦੀ ਗੱਡੀ ਮੁੱਧੀ ਵੱਜ ਗਈ। ਇਹ ਹਾਦਸਾ ਵੀ ਕਾਰ ਰੇਸਿੰਗ ਕਰਕੇ ਹੀ ਵਾਪਰਿਆ ਤੇ ਕਾਰ ਡਰਾਈਵਰ ਵਿਰੁੱਧ ਖਤਰਨਾਕ ਤਰੀਕੇ ਨਾਲ ਗੱਡੀ ਚਲਾਉਣ, ਸਟੰਟ ਡਰਾਈਵਿੰਗ ਕਰਨ ਅਤੇ ਰੇਸਿੰਗ ਦੇ ਦੋਸ਼ ਆਇਦ ਕੀਤੇ ਗਏ ਨੇ। ਪੀਲ ਪੁਲਿਸ ਦੇ ਡਿਪਟੀ ਚੀਫ ਮਾਰਕ ਐਂਡਰਿਊਜ਼ ਨੇ ਦੱਸਿਆ ਕਿ ਸੜਕਾਂ ਤੇ ਹੋਣ ਵਾਲੀ ਕਾਰ ਰੇਸਿੰਗ ਉੱਥੋਂ ਲੰਘਣ ਵਾਲਿਆਂ ਦੀ ਜਾਨ ਖਤਰੇ 'ਚ ਪਾ ਦਿੰਦੀ ਹੈ। ਪ੍ਰੋਜੈਕਟ ਇਰੇਜ਼ ਵਰਗੇ ਉੱਦਮ ਰਾਹੀਂ ਖਤਰਨਾਕ ਡਰਾਈਵਿੰਗ ਕਰਨ ਵਾਲਿਆਂ ਦੀ ਨਕੇਲ ਕੱਸੀ ਜਾਂਦੀ ਹੈ ਤੇ ਸੜਕਾਂ ਤੇ ਆਵਾਜਾਈ ਸੁਰੱਖਿਅਤ ਬਣਾਉਣ ਦਾ ਹਰ ਸੰਭਵ ਯਤਨ ਕੀਤਾ ਜਾਂਦਾ ਹੈ। ਪੀਲ ਪੁਲਿਸ ਦੇ ਅਫਸਰ ਚੌਵੀ ਘੰਟੇ ਚੌਕਸ ਰਹਿੰਦੇ ਨੇ ਤੇ ਸਟਰੀਟ ਰੇਸਿੰਗ ਜਾਂ ਖਤਰਨਾਕ ਡਰਾਈਵਿੰਗ ਦਾ ਕੋਈ ਤਰੀਕਾ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਐਲਬਰਟਾ ਦੇ ਇਮੀਗ੍ਰੇਸ਼ਨ ਮੰਤਰੀ ਬਜ਼ੁਰਗਾਂ ਨੂੰ ਸੱਦਣ ਦੇ ਖਿਲਾਫ, ਕਿਹਾ ਬਜ਼ੁਰਗਾਂ ਨੂੰ ਸੱਦਣ ਨਾਲ ਹੈਲਥ ਕੇਅਰ ਤੇ ਪਵੇਗਾ ਵਾਧੂ ਭਾਰ। ਕੈਨੇਡਾ ਨੇ ਮਾਪਿਆਂ ਦੀ ਪੀਆਰ ਲਈ ਆਮਦਨ ਹੱਦ ਵਧਾਈ, ਅੱਠ ਜੁਲਾਈ ਤੋਂ ਭੇਜੇ ਜਾਣਗੇ ਸਪਾਂਸਰਸ਼ਿਪ ਦਾਖਲ ਕਰਨ ਦੇ ਸੱਦੇ। ਕੈਨੇਡਾ ਸਰਕਾਰ ਵੱਲੋਂ ਪੰਤਾਲੀ ਦਿਨ 'ਚ ਵਰਕ ਪਰਮਿਟ ਦੇਣ ਦਾ ਦਾਅਵਾ, ਸਰਕਾਰ ਨੇ ਡੱਗ ਫੋਰਡ ਦੇ ਦੋ ਸਾਲ ਦੇ ਉਡੀਕ ਸਮੇਂ ਨੂੰ ਦੱਸਿਆ ਗਲਤ। ਪਿਛਲੇ ਪੰਜ ਸਾਲਾਂ 'ਚ ਜਾਰੀ ਹੋਏ ਸਟੱਡੀ ਵੀਜ਼ਿਆਂ ਦੀ ਪੜਤਾਲ ਸ਼ੁਰੂ, ਕੈਨੇਡਾ ਸਰਕਾਰ ਜਾਂਚ ਦੇ ਆਧਾਰ ਤੇ ਦੋ ਹਜ਼ਾਰ ਸਤਾਈ ਮਗਰੋਂ ਬਣਾਏਗੀ ਨੀਤੀ। ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ, ਦੇਖਦੇ ਰਹੋ tv punjab.